ਲੁਧਿਆਣਾ ਅਸੀਂ ਬੁੱਢਾ ਦਰਿਆ ਤੇ ਅਸੀਂ ਮੌਜੂਦ ਹੈਗੇ ਹਾਂ। ਅੱਜ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਵਿਸਾਖੀ ਦਾ ਤਿਉਹਾਰ ਹੈਗਾ ਵਾ, ਤਾਂ ਸੰਤ ਬਲਬੀਰ ਸਿੰਘ ਸੀਚੇਵਾਲ ਹੋਣਾਂ ਨੇ ਕਿਹਾ ਸੀ ਕਿ ਵਿਸਾਖੀ ਵਾਲੇ ਦਿਨ ਇਸ ਦਰਿਆ ਦੇ ਵਿੱਚ ਇਸ਼ਨਾਨ ਕਰਵਾਇਆ ਜਾਵੇਗਾ। ਤਾਂ ਤਸਵੀਰਾਂ ਦਿਖਾ ਦਿੰਦੇ ਹਾਂ, ਕਿਸੇ ਵੇਲੇ ਇਸ ਦਰਿਆ ਦੇ ਵਿੱਚ ਬਹੁਤ ਗੰਦਗੀ ਹੁੰਦੀ ਸੀ, ਪਰ ਅੱਜ ਇਹ ਦਰਿਆ ਸਾਫ਼ ਹੋ ਚੁੱਕਾ ਵਾ। ਅੱਜ ਵੱਡੀ ਗਿਣਤੀ ਦੇ ਵਿੱਚ ਜੋ ਸੰਗਤ ਆ ਇੱਥੇ ਇਸ਼ਨਾਨ ਕਰ ਰਹੀ ਆ। ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਬਾ ਜੀ, ਦਰਿਆ ਬਹੁਤ ਗੰਦਾ ਸੀ, ਪਰ ਅੱਜ ਇਸ ਨੂੰ ਸਾਫ਼ ਕਰ ਦਿਖਾਇਆ ਵਾ, ਇੱਕ ਇਤਿਹਾਸ ਰਚਤਾ ਵਾ। ਵਿਸਾਖੀ ਦਾ ਮੇਲਾ ਲਾਤਾ ਤੁਸੀਂ। ਕਹਿੰਦੇ ਬਜ਼ੁਰਗ ਇੱਥੇ ਪਹਿਲਾਂ ਨਹਾਉਂਦੇ ਹੁੰਦੇ ਸੀ ਆ ਕੇ, ਅੱਜ ਦੁਬਾਰਾ ਇੱਥੇ ਬਜ਼ੁਰਗ ਦੇਖਣ ਨੂੰ ਮਿਲ ਰਹੇ, ਨਹਾ ਰਹੇ ਨੇ, ਇਸ਼ਨਾਨ ਕਰ ਰਹੇ ਨੇ।
ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਅੱਜ ਖਾਲਸਾ ਪੰਥ ਦਾ ਸਾਜਨਾ ਦਿਵਸ ਆ, ਵਿਸਾਖੀ ਦਾ ਪਵਿੱਤਰ ਦਿਹਾੜਾ। ਤੇ ਇੱਕ ਗੱਲ ਤੁਹਾਨੂੰ ਪਹਿਲਾਂ ਹੀ ਅਸੀਂ ਕਹਿ ਲੈਂਦੇ ਆ ਕਿ ਇਹ ਭੂਖੜੀ ਦੇ ਵਿੱਚ ਆ, ਇਹ ਹਜੇ ਅੱਗੇ ਕਰਨ ਵਾਲਾ, ਅੱਗੇ ਪਾਣੀ ਜਾ ਰਿਹਾ, ਕਿਉਂਕਿ ਹੌਲੀ ਹੌਲੀ ਇਹ ਸ਼ਹਿਰ ਵਿੱਚ ਵੀ ਪਹੁੰਚੂਗਾ। ਪਰ ਭੂਖੜੀ ਦੇ ਵਿੱਚ 30-35 ਸਾਲ ਮਗਰੋਂ ਦੁਬਾਰਾ ਜਿਹੜਾ ਹੈਗਾ ਇਹ ਪਾਣੀਆਂ ਦੇ ਨਾਲ ਜੁੜਾਵ ਹੋਇਆ, ਕਿਉਂਕਿ ਮਹਿਸੂਸ ਹੋਣ ਲੱਗਾ ਲੋਕਾਂ ਨੂੰ ਇਹ ਵਾਕਿਆ ਹੀ ਬੁੱਢਾ ਦਰਿਆ ਵਾ। ਜੇ ਗੰਦਾ ਨਾਲਾ ਬਣਾਇਆ ਤਾਂ ਉਹਦੇ ਜ਼ਿੰਮੇਵਾਰ ਲੁਧਿਆਣਾ ਨਿਵਾਸੀ ਹੈ, ਪਰ ਪਿੱਛੇ ਬੁੱਢਾ ਦਰਿਆ ਹੀ ਆਉਂਦਾ।
ਇਸ ਨੂੰ ਗੰਦਾ ਨਾਲਾ ਬਣਾ ਦਿੱਤਾ, ਇਸ ਦਰਿਆ ਨੂੰ ਗੰਦਾ ਨਾਲਾ ਬਣਾ ਦਿੱਤਾ, ਇਹਦੇ ਵਿੱਚ ਗੰਦਗੀ।
ਲੁਧਿਆਣੇ ਵਾਲਿਆਂ ਨੇ ਬਣਾਇਆ, ਲੁਧਿਆਣੇ ਵਾਲਿਆਂ ਨੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ 1515 ਈਸਵੀ ਨੂੰ ਲੁਧਿਆਣੇ ਆਏ ਤੇ ਉਦੋਂ ਦੇ ਇੱਥੇ ਲੋਧੀ ਬਾਦਸ਼ਾਹ ਨੂੰ ਲੋਕਾਂ ਨੇ ਦੱਸਿਆ ਵੀ ਉੱਥੇ ਕੋਈ ਪੂਰਨ ਫਕੀਰ ਆਇਆ ਹੋਇਆ, ਵੀ ਤੁਸੀਂ ਜਾ ਕੇ ਦਰਸ਼ਨ ਕਰੋ। ਉਹ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਆਏ, ਉਹਨਾਂ ਨੇ ਕਿਹਾ ਕਿ ਅਸੀਂ ਲੁਧਿਆਣੇ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਪਰ ਦਰਿਆ ਸਤਲੁਜ ਰੋੜ੍ਹ ਕੇ ਲੈ ਜਾਂਦਾ, ਵੀ ਸਾਡੇ ਤੇ ਕਿਰਪਾ ਕਰੋ। ਉਹਨਾਂ ਨੇ ਕਿਹਾ ਕਿ ਤੁਸੀਂ ਪਰਜਾ ਤੇ ਜ਼ੁਲਮ ਕਰਨਾ ਛੱਡ ਦਿਓ, ਨਿਆਂ ਦਿਓ, ਤੇ ਬੁੱਢਾ ਦਰਿਆ 7 ਕੋਹ ਪਿੱਛੇ ਚੱਲ ਜੂਗਾ। 7 ਕੋਹ ਦਾ ਮਤਲਬ 10 ਕਿਲੋਮੀਟਰ, ਉਹ 10 ਕਿਲੋਮੀਟਰ ਪਿੱਛੇ ਚਲੇ ਗਿਆ। ਕਹਿੰਦੇ ਇਹ ਦਰਿਆ, ਇਹਨੂੰ ਕਹਿੰਦੇ ਵੀ ਇਹ ਬੁੱਢਾ ਹੋ ਕੇ ਵਗੂਗਾ, ਭਾਵ ਇਹਦਾ ਪਾਣੀ ਦਾ ਹਾਂ, ਤਾਕਤ ਨਹੀਂ ਹੋਊਗੀ।
ਸ਼ਾਂਤ ਹੋ ਗਏ ਜਿਵੇਂ।
ਸੋ ਉਹ ਇਹ ਵੀ ਬੁੱਢਾ ਹੋ ਗਿਆ। ਲੁਧਿਆਣੇ ਨੂੰ ਵਰਦਾਨ ਦਿੱਤਾ ਕਿ ਦੁਨੀਆ 'ਚ ਮਸ਼ਹੂਰ ਹੋਊਗਾ, ਉਹ ਵੀ ਹੋ ਗਿਆ। ਪਰ ਲੁਧਿਆਣੇ ਨੇ ਬੁੱਢੇ ਦਰਿਆ ਨੂੰ ਕੀ ਕੀਤਾ? ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਗੁਰਸੰਗਤਾਂ ਇਸ਼ਨਾਨ ਕਰਦੀਆਂ ਸੀ, ਉਹ 'ਚ ਇੰਡਸਟਰੀਅਲ ਪਾਣੀ ਪਾਤਾ, ਉਹ 'ਚ ਗੋਹਾ ਪਾਤਾ, ਪਿੰਡਾਂ ਨੇ ਪਾਤਾ, ਸ਼ਹਿਰਾਂ ਨੇ ਪਾਤਾ, ਤੇ ਫਿਰ ਬੁੱਢਾ ਦਰਿਆ ਤੇ ਗੰਦਾ ਨਾਲਾ ਆਪੇ ਬਣਨਾ ਸੀ। ਸੋ ਉਹ ਇੱਕ ਸ਼ੁਰੂਆਤ ਹੋਈ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਸਾਰਾ ਸ਼ਹਿਰ ਤੋਂ ਅਖੀਰ ਤੱਕ ਇਹ ਪਾਣੀ ਇਕੱਲਾ ਲੁਧਿਆਣੇ ਵਾਸਤੇ ਨਹੀਂ, ਲੁਧਿਆਣੇ ਤੇ ਗੰਦਾ ਕਰ ਰਿਹਾ, ਇਹਨੂੰ ਰਾਜਸਥਾਨ ਤੱਕ ਲੋਕ ਪੀ ਰਿਹਾ। ਇੱਕ ਬਹੁਤ ਵੱਡਾ ਜਿਹੜਾ ਹੈ ਇਹ ਪਾਣੀ ਲੋਕਾਂ ਦੇ ਪੀਣ ਲਈ ਵਰਤਿਆ ਜਾਂਦਾ।
ਬਾਬਾ ਜੀ, ਕੁਝ ਕੁ ਮਹੀਨੇ ਪਹਿਲਾਂ ਜਦੋਂ ਤੁਸੀਂ ਇੱਥੇ ਆਏ ਸੀ, ਇੱਥੇ ਗੋਬਰ ਦੇ ਢੇਰ ਲੱਗੇ ਹੋਏ ਸੀਗੇ, ਗੰਦਗੀ ਬਹੁਤ ਸੀਗੀ। ਅੱਜ ਇਹਦੇ 'ਚ ਗੁਲਾਬ ਦੇ ਫੁੱਲ ਤੈਰਦੇ ਨਜ਼ਰ ਆ ਰਹੇ ਨੇ। ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਇਸ ਦਰਿਆ ਨੂੰ ਹੁਣ ਸਾਫ਼ ਕਰ ਦਿੱਤਾ ਵਾ, ਅੱਗੇ ਜਾ ਕੇ ਹੁਣ ਲੁਧਿਆਣਾ ਵੀ ਸਾਫ਼ ਕਰਨਾ ਵਾ?
ਧੰਨਵਾਦ ਕਰਦੇ ਆ ਗੁਰੂ ਨਾਨਕ ਪਾਤਸ਼ਾਹ ਦਾ, ਉਹਦੀ ਕਿਰਪਾ ਨਾਲ ਹੁੰਦਾ, ਬੰਦੇ ਦੇ ਹੱਥ ਕੁਛ ਨਹੀਂ, ਬੰਦਾ ਤੇ ਫੜਾ ਮਾਰ ਸਕਦਾ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਗੁਰੂ ਨੇ ਕਿਰਪਾ ਕੀਤੀ ਹੈ, ਇਸ ਬੁੱਢੇ ਦਰਿਆ ਦੀ ਸੁਣੀ ਗਈ ਹੈ, ਬਾਬੇ ਨਾਨਕ ਨੇ ਸੁਣ ਲਈ ਹੈ ਤੇ ਸੰਗਤਾਂ ਦੇ ਵਿੱਚ ਉਹੀ ਵਸਦਾ। ਸੰਗਤਾਂ ਨੇ ਸੇਵਾ ਕਰਕੇ ਇਹ ਅੱਜ ਭੂਖੜੀ ਪਿੰਡ ਜਿਹੜਾ ਹੈ ਉਹ ਪੂਰਾ ਨਗਰ ਕੀ ਇਲਾਕਾ ਇੱਥੇ ਇਸ਼ਨਾਨ ਕਰਨ ਲਿਆ।
ਬਾਬਾ ਜੀ, ਬਹੁਤ ਸਾਰੀ ਕੋਸ਼ਿਸ਼ਾਂ ਕੀਤੀ ਇਸ ਦਰਿਆ ਨੂੰ ਸਾਫ਼ ਕਰਨ ਦੀ, ਬੜੀਆਂ ਕੋਸ਼ਿਸ਼ਾਂ, ਪੈਸੇ ਬਹੁਤ ਆਏ ਇਸ ਦਰਿਆ ਦੇ ਲਈ। ਹੁਣ ਲੱਗਦਾ ਕਿ ਜਾ ਕੇ ਕਿੰਨਾ ਕੁ ਸਫਲ ਹੋ ਜਾਵੇਗਾ? ਕੀ ਲੱਗਦਾ ਕਿ ਬੁੱਢਾ ਦਰਿਆ ਪੂਰਾ ਇਹ ਸਾਫ਼ ਹੋ ਜਾਏਗਾ? ਇਸੇ ਤਰ੍ਹਾਂ ਹਰੇਕ ਜਗ੍ਹਾ ਇਸ਼ਨਾਨ ਘਾਟ ਬਣਾਏ ਜਾਣਗੇ, ਇਸ਼ਨਾਨ ਕਰਨਗੇ ਲੋਕ?
ਤੇ ਗੁਰੂ ਦੇ ਹੱਥ ਆ, ਕੋਸ਼ਿਸ਼ਾਂ ਕਰਨੀਆਂ ਬੰਦੇ ਦਾ ਫਰਜ਼ ਆ, ਕੋਸ਼ਿਸ਼ਾਂ ਕਰ ਰਹੇ ਆ ਤੇ ਪਰ ਅਸੀਂ ਕੋਈ ਸਰਕਾਰ ਦਾ ਪੈਸਾ ਹਜੇ ਤੱਕ ਨਹੀਂ ਵਰਤਿਆ ਇਹਦੇ ਵਿੱਚ। ਅੱਜ ਇਹ ਵੀ ਘਾਟ ਬਣੇ ਆ ਜਾਂ ਸੇਵਾ ਦੇ ਕਾਰਜ ਜਿੰਨੇ ਚੱਲ ਰਹੇ ਆ, ਇਹ ਸੰਗਤਾਂ ਦੇ ਪੈਸੇ ਨਾਲ ਚੱਲ ਰਹੇ ਆ।
ਇਹ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਬੱਚੇ ਇਸ਼ਨਾਨ ਕਰ ਰਹੇ ਨੇ, ਬਜ਼ੁਰਗ ਇਸ਼ਨਾਨ ਕਰ ਰਹੇ ਨੇ ਇਸ ਦਰਿਆ 'ਚ?
ਦਿਲ ਦੇ ਵਿੱਚ ਧੰਨਵਾਦ ਅਸੀਂ ਕਰਦੇ ਗੁਰੂ ਪਾਤਸ਼ਾਹ ਦਾ। ਮਾਣ ਤਾਂ ਉਹਦੇ ਆ, ਗੁਰੂ ਨਾਨਕ ਦੇ ਚਰਨਾਂ ਚ ਆਵੇ, ਪਾਤਸ਼ਾਹ ਤੂੰ ਬੜਾ ਬੇਅੰਤ ਆ, ਤੂੰ ਬਹੁਤ ਬੇਅੰਤ ਆ, ਜੋ ਤੁਸੀਂ ਚਾਹਵੇਂ ਉਹ ਕਰ ਸਕਦਾ, ਕਰਵਾ ਸਕਦਾ। ਬੰਦੇ ਨੂੰ ਤੇ ਮਾਣ ਦਿੰਦਾ, ਕਰਾਉਣ ਵਾਲਾ ਤਾਂ ਹੋਇਆ ਕਰਨ ਕਰਾਵਨ ਹਾਰ ਸੁਆਮੀ ਸਗਲ ਘਟਾ ਕੇ ਅੰਤਰ ਜਾਵੇ। ਇਹ ਬਾਬੇ ਨਾਨਕ ਦੀ ਕਿਰਪਾ।
ਵਿਰੋਧੀਆਂ ਨੇ ਕੀ ਜਵਾਬ ਦੇਣਾ ਚਾਹੋਗੇ? ਬੜੇ ਸਵਾਲ ਚੱਕੇ ਸੀਚੇਵਾਲ ਮਾਡਲ ਦੇ,
ਸਾਡਾ ਕੋਈ ਵਿਰੋਧੀ ਹੈ ਹੀ ਨਹੀਂ ਤੇ ਨਾ ਹੀ ਕਿਸੇ ਨੂੰ।
ਬਹੁਤ ਸਾਰੇ ਸਵਾਲ ਚੱਕਦੇ ਨੇ ਲੋਕ, ਉਹਨਾਂ ਨੂੰ ਕੀ ਜਵਾਬ ਆ?
ਚਲੋ ਸਵਾਲ ਕਰਨਾ ਸੁਭਾਅ ਆ, ਕਰਨੇ ਵੀ ਚਾਹੀਦੇ ਆ। ਜਿਹੜੀ ਚੀਜ਼ ਨਹੀਂ ਸਮਝ ਆਉਂਦੀ ਹੈ, ਜੇ ਕਰ ਵੀ ਲਵੇ ਤਾਂ ਕੋਈ ਹਰਜ ਨਹੀਂ। ਉਹਨਾਂ ਦਾ ਜਵਾਬ ਗੁਰੂ ਨਾਨਕ ਦਊਗਾ, ਕਿਉਂਕਿ ਅਸੀਂ ਉਹਦਾ ਕਾਰਜ ਕਰਦੇ ਹਾਂ, ਅਸੀਂ ਕਿਸੇ ਲੋਕਾਂ ਦੇ ਕਰਕੇ ਨਹੀਂ ਲੱਗੇ। ਅਸੀਂ ਤਾਂ ਗੁਰੂ ਨੇ ਜੋ ਸਾਨੂੰ ਸੰਦੇਸ਼ ਦਿੱਤਾ, ਜਿੰਨੀ ਕੁ ਸਮਝ ਪਾਈ ਆ ਉਹਨੂੰ ਸਮਝ ਕੇ ਲੱਗੇ ਹੋਏ ਕਿ ਸਾਡਾ ਫਰਜ਼ ਬਣਦਾ। ਜਿੰਨੀ ਕੁ ਕਿਸੇ ਦੀ ਡਿਊਟੀ ਲਾਈ ਉਹ ਆਪੋ ਆਪਣੀ ਵਜਾਈ ਜਾਂਦਾ।
15 ਕੁ ਕਿਲੋਮੀਟਰ ਦਾ ਦਰਿਆ ਹੈਗਾ ਵਾ, ਹੁਣ ਕਦੋਂ ਤੱਕ ਇਹ ਟੀਚਾ ਲੈ ਕੇ ਚੱਲੇ ਹੋ ਕਿ ਇਹ ਪੂਰਾ ਸਾਫ਼ ਕਰ ਦਾਂਗੇ?
ਕੋਈ ਅਸੀਂ ਵਾਅਦਾ ਨਹੀਂ ਕਰਦੇ ਕੈਮਰੇ ਮੂਹਰੇ ਖੜ ਕੇ, ਅਸੀਂ ਲੱਗੇ ਹੋਏ ਆ, ਲੱਗੇ ਰਵਾਂਗੇ। ਜਿੱਦਣ ਉੱਥੇ ਸਾਫ਼ ਹੋ ਗਿਆ, ਘਾਟ ਬਣੇ ਹੋਏ ਆ, ਲੁਧਿਆਣੇ ਘਾਟ ਬਣੇ ਹੋਏ ਆ, ਪਰ ਉਹ ਅਸੀਂ ਜਿਸ ਤਰ੍ਹਾਂ ਤੁਸੀਂ ਕੈਮਰਾ ਲੈ ਕੇ ਅੱਜ ਆਏ ਆ ਬਣੇ ਤੋਂ, ਇਸੇ ਤਰ੍ਹਾਂ ਅਸੀਂ ਵੀ ਆਸ ਕਰਦੇ ਹਾਂ ਕਿ ਉੱਥੇ ਵੀ ਇਦਾਂ ਦਾ ਪਾਣੀ ਚੱਲੇ, ਸੰਗਤਾਂ ਇਸ਼ਨਾਨ ਕਰਨ, ਉੱਥੇ ਵੀ ਤੁਸੀਂ ਆਓ ਤੇ ਉਹਨੂੰ ਵੀ ਦੇਖੋਗੇ ਵੀ ਇੱਥੇ ਪਹੁੰਚ ਗਿਆ।
ਬਾਬਾ ਜੀ, ਲੋਕਾਂ ਨਾਲ ਗੱਲਬਾਤ ਕੀਤੀ ਤੁਸੀਂ ਇੱਥੇ, ਕਿੰਨੀ ਕੁ ਦੇਰ ਬਾਅਦ ਇਹ ਦੁਬਾਰਾ ਜਿਹੜਾ ਵਾ ਇੱਥੇ ਲੋਕ ਇਸ਼ਨਾਨ ਕਰ ਰਹੇ, ਵਿਸਾਖੀ ਦਾ ਮੇਲਾ ਲੱਗ ਰਿਹਾ ਵਾ, ਕੋਈ ਗੱਲਬਾਤ ਦੱਸਿਆ ਲੋਕਾਂ ਨੇ?
ਜੇ ਤੁਸੀਂ ਇਹ ਮਾਈਕ ਮੂਹਰੇ ਕਰੋ ਤਾਂ ਤੁਹਾਨੂੰ ਸਹੀ ਗੱਲ ਦੱਸਣਗੇ। ਕਿਉਂ ਅੱਜ
ਚਲੋ ਪਿੰਡ ਦੇ ਲੋਕ ਜਿਹੜੇ ਹੈਗੇ ਨੇ ਉਹ ਸਾਡੇ ਨਾਲ ਮੌਜੂਦ ਵੀ ਹੈ, ਗੱਲਬਾਤ ਕਰ। ਤੁਸੀਂ ਇਸੇ ਪਿੰਡ ਦੇ ਹੋ ਜੀ?
ਹਾਂਜੀ ਹਾਂਜੀ।
ਇਹ ਕਦੋਂ ਤੋਂ ਇੱਥੇ ਤੁਸੀਂ ਸੁਣਿਆ ਹੋਊਗਾ ਆਪਣੇ ਬਜ਼ੁਰਗਾਂ ਤੋਂ ਇੱਥੇ ਇਸ਼ਨਾਨ ਕਰਦੇ ਹੋਵੋਗੇ ਜਾ ਕੇ?
ਤਾਂ ਜੀ 5 ਸਾਲ ਤੋਂ ਇੱਧਰ ਆਏ ਆ ਜੀ।
ਅੱਛਾ ਜੀ,
5 ਸਾਲ ਤੋਂ ਬਾਅਦ ਅਸੀਂ 5 ਸਾਲ ਤੋਂ ਅੱਜ ਪਹਿਲੀ ਵਾਰੀ ਇੱਥੇ। ਤਾਂ ਢੋਲੇ ਵਾਲੇ ਹੁੰਦੇ ਜੀ ਸਾਡੇ, ਅਸੀਂ ਢੋਲੇ ਹੁੰਦੇ ਜੀ, ਅਸੀਂ ਉੱਧਰ ਸੀ, ਉਹ ਛੱਪੜ ਹੁੰਦੇ ਜੀ ਉੱਧਰ।
ਅੱਛਾ ਜੀ।
ਹਾਂਜੀ, ਹਾਂਜੀ।
ਸਰਪੰਚ ਜੀ, ਕਿੰਨੇ ਕੁ ਸਾਲਾਂ ਬਾਅਦ ਇੱਥੇ ਮੇਲਾ ਲੱਗਿਆ ਵਾ, ਵਿਸਾਖੀ ਦਾ ਮੇਲਾ, ਲੋਕ ਇਸ਼ਨਾਨ ਕਰ ਰਹੇ ਨੇ। ਤੁਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਹੋਊਗਾ ਕਿ ਇੱਥੇ ਇਸ਼ਨਾਨ ਕਰਦੇ।
ਨਹੀਂ, ਅਸੀਂ ਖੁਦ ਦੇਖਿਆ ਆਪਣੇ ਅੱਖਾਂ ਨਾਲ, 30 ਕੁ ਸਾਲ ਪਹਿਲਾਂ ਪਾਣੀ ਬਿਲਕੁਲ ਸਾਫ਼ ਹੁੰਦਾ ਸੀਗਾ ਤੇ 30 ਸਾਲਾਂ ਬਾਅਦ ਦੁਬਾਰਾ ਅਸੀਂ ਆਹ ਮਾਹੌਲ ਦੇਖ ਰਹੇ ਹਾਂ ਤੇ ਬਾਬਾ ਜੀ ਦਾ ਬਹੁਤ ਧੰਨਵਾਦ ਆ। ਹੋਰ ਕੋਈ ਕਰ ਵੀ ਨਹੀਂ ਸੀ ਸਕਦਾ, ਸਰਕਾਰਾਂ ਵੀ ਕਿੱਥੇ ਕਰਦੀਆਂ ਸੀਗੀਆਂ ਤੇ ਬਾਬਾ ਜੀ ਨੇ ਜਿਹੜਾ ਕੰਮ ਕਰਤਾ ਕੋਈ ਨਹੀਂ ਸੀ ਕਰ ਸਕਦਾ। ਤੇ ਅੱਜ ਪੂਰੇ ਏਰੀਏ ਦੇ ਵਿੱਚ ਤੇ ਲੋਕਾਂ ਦੇ ਬਹੁਤ ਖੁਸ਼ੀ ਦਾ ਮਾਹੌਲ ਆ ਕਿਉਂਕਿ ਮੇਲਾ ਲੱਗ ਗਿਆ, ਬਹੁਤ ਸੰਗਤ ਪਿੱਛੇ ਆ ਰਹੀ ਹੈ ਹਜ਼ਾਰਾਂ ਦੇ ਹਿਸਾਬ ਨਾਲ। ਤੇ
ਤੁਸੀਂ ਅਕਸਰ ਇਸ ਦਰਿਆ ਤੇ ਆਉਂਦੇ ਹੋਵੋਗੇ, ਇੱਥੇ ਗੋਬਰ ਤੈਰਦਾ ਨਜ਼ਰ ਆਊਗਾ ਜਾਂ ਕੈਮੀਕਲ ਤੈਰਦਾ ਨਜ਼ਰ ਆਊਗਾ। ਅੱਜ ਇੱਥੇ ਗੁਲਾਬ ਦੀਆਂ ਪੱਤੀਆਂ ਹੀ ਦਿਖਦੀਆਂ, ਗੁਲਾਬ ਦਿਖ ਰਿਹਾ ਇਹਦੇ 'ਚ।
ਮੈਂ ਕਿਹਾ ਜੀ ਮਾਹੌਲ ਹੀ ਬਦਲ ਗਿਆ ਆ, ਮਤਲਬ ਸੋਚਿਆ ਨਹੀਂ ਸੀਗਾ ਵੀ ਇਦਾਂ ਹੋ ਜਾਊਗਾ। ਇਹ ਤੇ ਪਤਾ ਨਹੀਂ ਬਾਬਾ ਜੀ ਨੇ ਕਿਹੜੇ ਹਿਸਾਬ ਨਾਲ ਕਰਤਾ ਹੈ, ਪ੍ਰਮਾਤਮਾ ਦੇ ਕੁਦਰਤ ਵੱਲੋਂ ਕੋਈ ਨਹੀਂ ਸੋਚਦਾ ਵੀ ਇਹ ਕੰਮ ਹੋ ਸਕਦਾ। ਹੁਣ ਲੋਕਾਂ ਨੂੰ ਇਹ ਚਾਹੀਦਾ ਬਈ ਆਪਾਂ ਇਹਦੇ ਵਿੱਚ ਗੰਦ ਨਾ ਪਾਈਏ, ਜਿਹੜਾ ਸਾਫ਼ ਹੋ ਗਿਆ ਵੀ ਉਹਨੂੰ ਆਪਾਂ ਸਾਫ਼ ਰੱਖੀਏ, ਕਿਉਂ ਲੋਕ ਸਾਥ ਦੇਣਗੇ ਫੇਰ ਆ। ਬਾਬਾ ਜੀ ਨੇ ਆਪਣਾ ਕੰਮ ਕਰਤਾ, ਪਰ ਜੇ ਅਸੀਂ ਫਿਰ ਵੀ ਇਹਦੇ ਵਿੱਚ ਧੱਕੇ ਨਾਲ ਕੂੜਾ ਜਾਂ ਗੰਦ ਲਿਫਾਫੇ ਸੁੱਟਾਂਗੇ ਫਿਰ ਉਹ ਮਾੜੀ ਗੱਲ ਆ। ਹੁਣ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਨਾਲ।
ਤੁਸੀਂ ਜਿਵੇਂ ਦੱਸਿਆ ਕਿ 23 ਸਾਲ ਪਹਿਲਾਂ ਇੱਥੇ ਬਹੁਤ ਵਧੀਆ ਕੰਮ ਹੁੰਦਾ ਸੀਗਾ,
30 ਸਾਲ ਪਹਿਲਾਂ ਪੂਰਾ ਪਾਣੀ 30 ਸਾਲ ਪਹਿਲਾਂ ਸਾਫ਼ ਸੀਗਾ, ਜਦੋਂ ਕਿ ਡੈਂਗਾ ਡੁੰਗਾ ਦਾ ਯੂਨਿਟ।
ਅੱਜ 23 ਸਾਲ ਬਾਅਦ ਪੈਰ ਰੱਖਿਆ ਦੁਬਾਰਾ।
ਹਾਂਜੀ ਹਾਂਜੀ ਬਿਲਕੁਲ, ਹਾਂ ਗੰਦਾ ਸੀ ਨਾ, ਨਹੀਂ ਰੱਖੀਦਾ ਸੀ, ਅੱਜ ਵਿੱਚ ਖੜੇ ਆ, ਅੱਜ ਤਾਂ ਪੂਰਾ ਸਾਫ਼ ਆ ਜੀ, ਬੜੀ ਖੁਸ਼ੀ ਆ ਕਿਉਂਕਿ ਸਾਡੇ ਜਿਹੜੇ ਪਾਣੀ ਗੰਦੇ ਹੋ ਗਏ ਸੀ, ਬੋਰਾਂ ਦੇ ਪਾਣੀ ਖਰਾਬ ਹੋ ਗਏ ਸੀ ਤੇ ਜਦੋਂ ਸਾਫ਼ ਹੋ ਗਿਆ ਤੇ ਉਹਦੇ ਵਿੱਚ ਵੀ ਫਰਕ ਪਊਗਾ, ਹੌਲੀ ਹੌਲੀ ਪਾਣੀ ਸਾਫ਼ ਹੋਣਗੇ, ਬਿਮਾਰੀਆਂ ਕੈਂਸਰ ਦੇ ਨਾਲ ਲੋਕ ਮਰਦੇ ਪਏ ਆ ਤੇ ਹੁਣ ਆਪੇ ਜਦੋਂ ਸਾਫ਼ ਹੋ ਗਿਆ ਫਿਰ ਅੱਗੇ ਸਾਰਾ ਕੁਝ ਸਹੀ ਹੋ ਜਾਊਗਾ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਤਾਂ ਬਿਲਕੁਲ ਬਾਬਾ ਜੀ ਦਾ ਧੰਨਵਾਦ ਕਰ ਰਹੇ ਨੇ। ਤਾਂ ਇੱਥੇ ਛੋਟੇ ਛੋਟੇ ਬੱਚੇ ਇਸ਼ਨਾਨ ਕਰ ਰਹੇ ਨੇ, ਬਜ਼ੁਰਗ ਇਸ਼ਨਾਨ ਕਰ ਰਹੇ ਨੇ, ਤਾਂ ਗੁਲਾਬ ਦੇ ਫੁੱਲ ਇਹਦੇ ਵਿੱਚ ਤੈਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਇੱਕ ਚੰਗਾ ਉਪਰਾਲਾ ਜੋ ਪਿੰਡ ਭੂਖੜੀ ਦੇ ਵਿੱਚ ਸ਼ੁਰੂ ਹੋ ਚੁੱਕਾ ਵਾ, ਇਸ ਦੀ ਸ਼ੁਰੂਆਤ ਹੋ ਚੁੱਕੀ ਆ। ਬੁੱਢਾ ਦਰਿਆ ਜਿਹੜਾ ਵਾ ਇੱਥੋਂ ਹੀ ਸ਼ੁਰੂ ਹੁੰਦਾ ਵਾ, ਤਾਂ ਇਹ ਲੁਧਿਆਣੇ ਦੇ ਵਿੱਚ ਜਾ ਕੇ ਗੰਦਾ ਹੋ ਜਾਂਦਾ ਵਾ। ਤਾਂ ਲੁਧਿਆਣੇ ਦੇ ਲੋਕਾਂ ਨੇ ਇਸ ਨੂੰ ਗੰਦਾ ਕੀਤਾ ਵਾ, ਤਾਂ ਹੁਣ ਜ਼ਿੰਮੇਵਾਰੀ ਜਿਹੜੀ ਆ ਸੰਤ ਬਲਬੀਰ ਬਾਬਾ ਸੀਚੇਵਾਲ ਜੀ ਉਹਨਾਂ ਨੇ ਚੱਕੀ ਆ, ਤਾਂ ਇਸ ਨੂੰ ਸਾਫ਼ ਕਰ ਰਹੇ ਨੇ ਔਰ ਕਹਿ ਰਹੇ ਨੇ ਕਿ ਜਲਦ ਪੂਰੇ ਲੁਧਿਆਣੇ ਦੇ ਵਿੱਚ ਇਹ ਦਰਿਆ ਜਿਹੜਾ ਵਾ ਸਾਫ਼ ਨਜ਼ਰ ਆਵੇਗਾ। ਇਸ ਦੇ ਵਿੱਚ ਜਗ੍ਹਾ ਜਗ੍ਹਾ ਤੇ ਘਾਟ ਬਣਾਏ ਜਾਣਗੇ ਔਰ ਲੋਕ ਜਿਹੜੇ ਨੇ ਇਸ਼ਨਾਨ।